ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਸਰਕਾਰ ਮੁਰਦਾਬਾਦ!
ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਸੁਜਾਨਪੁਰ ਮੰਡਲ ਵੱਲੋਂ ਕੀਤਾ ਜਾ ਰਿਹਾ ਹੈ, ਸਾਡੇ ਕੈਬਨਿਟ ਮੰਤਰੀ ਮਨੋਰੰਜਨ ਦਾਸ ਜੀ ਕਾਲੀਆ, ਐਕਸ ਮਿਨਿਸਟਰ ਪੰਜਾਬ ਸਰਕਾਰ, ਕੱਲ ਰਾਤ 1 ਵਜੇ ਜਿਹੜਾ ਉਹਨਾਂ ਦੇ ਘਰ ਤੇ ਗ੍ਰਨੇਡ ਫੈਂਕ ਕੇ ਹਮਲਾ ਕੀਤਾ ਗਿਆ ਹੈ, ਉਹਦੇ ਵਿੱਚ ਜਿਹੜਾ ਹੈ, ਇਹ ਅਸੀਂ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਮੰਡਲ ਸੁਜਾਨਪੁਰ ਵੱਲੋਂ ਇਹ ਪੁਰਜ਼ੋਰ ਦੀ ਨਿੰਦਾ ਕਰਨੇ ਆ, ਵਿਰੋਧ ਕਰਨੇ ਆ ਕਿ ਪੰਜਾਬ ਸਰਕਾਰ ਜਿਹੜੀ ਹੈ, ਕਾਨੂੰਨ ਵਿਵਸਥਾ ਜਿਹੜੀ ਹੈ, ਇਹ ਬਿਲਕੁਲ ਫੇਲ ਹੈ ਔਰ ਜਾਨ ਮਾਲ ਲੋਕਾਂ ਦੀ ਰੱਖਿਆ ਕਰਨ ਦੇ ਵਿੱਚ ਬਿਲਕੁਲ ਨਿਕੰਮੀ ਸਾਬਤ ਹੋਈ ਹੈ। ਅਸੀਂ ਇਸ ਸਰਕਾਰ ਦਾ ਪੁਰਜ਼ੋਰ ਵਿਰੋਧ ਕਰਨੇ ਆ। ਇੱਥੇ ਦੱਸਣਯੋਗ ਗੱਲ ਹੈ ਕਿ ਜਦੋਂ ਦੀ ਇਹ ਸਰਕਾਰ ਆਈ ਹੈ, 14 ਗ੍ਰਨੇਡ ਹਮਲੇ ਜਿਹੜੇ ਹੋ ਚੁੱਕੇ ਨੇ। ਨਾ ਇੱਥੇ ਪੁਲਿਸ ਸੁਰੱਖਿਅਤ ਹੈ ਜਿਹੜੀ ਲੋਕਾਂ ਦੀ ਸੁਰੱਖਿਆ ਕਰਦੀ ਹੈ, ਨਾ ਇੱਥੇ ਆਮ ਆਦਮੀ ਸੁਰੱਖਿਅਤ ਹੈ ਔਰ ਖਾਸ ਕਰਕੇ ਜਿਹੜੇ ਆਪੋਜੀਸ਼ਨ ਵਾਲੇ ਆ, ਉਹਨਾਂ ਤੋਂ ਨਾ ਇਹਨਾਂ ਨੇ ਸੁਰੱਖਿਆ ਦਿੱਤੀ ਦੀ ਹੈ। ਜੇ ਸੁਰੱਖਿਆ ਵੀ ਮਾੜੀ ਮੋਟੀ ਹੈ, ਉਹ ਵੀ ਇਹਨਾਂ ਨੇ ਵਾਪਸ ਲੈ ਲਈ ਹੈ। ਮੈਂ ਆਪਣੇ ਵੱਲੋਂ, ਮੰਡਲ ਸੁਜਾਨਪੁਰ ਵੱਲੋਂ ਪੂਰੀ ਨਿਖੇਧੀ ਕਰਦਾ ਕਿ ਪੰਜਾਬ ਸਰਕਾਰ ਜਿਹੜੀ ਆ ਔਰ ਲੋਕਾਂ ਦੇ ਅੱਗੇ ਅਪੀਲ ਕਰਨਾ ਕਿ ਸਰਕਾਰ ਤੋਂ ਜਿਤਨੀ ਜਲਦੀ ਹੋ ਸਕਦੀ ਹੈ ਪਿੱਛਾ ਛੁਡਾਓ। ਇਹ ਝੂਠਿਆਂ ਦੀ ਸਰਕਾਰ ਆ, ਝੂਠੇ ਇਹਨਾਂ ਨੇ ਲਾਰੇ ਲਾਏ, ਸੱਤਾ ਚ ਆ ਗਏ, ਇਹਨਾਂ ਨੂੰ ਇਹ ਪਤਾ ਹੀ ਨਹੀਂ ਆਇਆ ਕਿ ਕਿਸ ਤਰ੍ਹਾਂ ਰਾਜ ਕਰਨਾ, ਕਿਸ ਤਰ੍ਹਾਂ ਸਰਕਾਰਾਂ ਚਲਾਣੀਆਂ। ਬਸ ਡਰ ਡਰ ਕੇ ਕੰਮ ਕਰਦੇ ਆ ਤੇ ਝੂਠਾ ਜੋ ਵੀ ਆਇਆ ਦਿਖਾਵਾ ਕਰ ਦਿੰਦੇ ਆ।
ਅੱਜ ਦਾ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ, ਸਾਡੇ ਪੂਰਵ ਮੰਤਰੀ ਜੋ ਮਨੋਰੰਜਨ ਕਾਲੀਆ ਜੀ, ਬਹੁਤ ਹੀ ਵਰਿਸ਼ਠ ਨੇਤਾ ਹੈ, ਜੋ ਸਾਡੇ ਮੰਤਰੀ ਨੇ, ਉਹਨਾਂ ਦੇ ਘਰ ਦੇ ਉੱਤੇ ਇੱਕ ਗ੍ਰਨੇਡ ਹਮਲਾ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਨਿੰਦਨੀय ਗੱਲ ਹੈ। ਅੱਜ ਸੁਜਾਨਪੁਰ ਮੰਡਲ ਸਾਰਾ ਇਸ ਗੱਲ ਦੀ ਨਿੰਦਿਆ ਕਰਦਾ ਹੈ ਅਤੇ ਪੰਜਾਬ ਸਰਕਾਰ ਸਾਰੀ ਬਿਲਕੁਲ ਹੀ ਇਸ ਮਤਲਬ ਕਿ ਸਿਸਟਮ ਦੇ ਵਿੱਚ ਬਿਲਕੁਲ ਨਾਕਾਮ ਔਰ ਬਿਲਕੁਲ ਤੁਸੀਂ ਕਹੋ ਕਿ ਗਈ ਗੁਜ਼ਰੀ ਹੈ। ਇੱਥੋਂ ਤੱਕ ਕਿ ਪੰਜਾਬ ਸਰਕਾਰ ਜੋ ਕਿ ਲੋਕਾਂ ਨੇ ਉਹਨਾਂ ਨੂੰ 92 ਵਿਧਾਇਕ ਬਣਾ ਕੇ ਇੱਕ ਸੁਰੱਖਿਆ ਦਾ ਕਵਚ ਪਹਿਨਾਇਆ ਸੀ ਕਿ ਇੱਕ ਸਾਨੂੰ ਸੁਰੱਖਿਆ ਮਿਲੇਗੀ, ਜਿਹਦੇ ਵਿੱਚ ਬਹੂ ਬੇਟੀਆਂ ਔਰ ਪੰਜਾਬ ਸਾਡਾ ਖੁਸ਼ਹਾਲ ਰਹੇਗਾ। ਅੱਜ ਦੀ ਤੁਸੀਂ ਵਿਵਸਥਾ ਦੇਖੋ ਤਾਂ ਇਹਦੇ ਵਿੱਚ ਹਰ ਰੋਜ਼ 16 ਹਮਲੇ ਜੋ ਕਿ ਹੋ ਚੁੱਕੇ ਆ, ਗ੍ਰਨੇਡ ਹਮਲੇ ਪੰਜਾਬ ਦੇ ਵਿੱਚ ਇਸ ਟਾਈਮ ਦੇ ਉੱਤੇ। ਔਰ ਕੋਈ ਵੀ ਲੇਡੀਜ਼, ਕੋਈ ਵੀ ਬੰਦਾ, ਕੋਈ ਵੀ ਘਰ, ਆਏ ਦਿਨ ਦੇਖੋ ਤੁਸੀਂ ਗੋਲੀਆਂ ਚੱਲ ਰਹੀਆਂ ਨਾ, ਆਏ ਦਿਨ ਕਿਤੇ ਨਾ ਕਿਤੇ ਗ੍ਰਨੇਡ ਸੁੱਟੇ ਜਾ ਰਹੇ ਆ ਔਰ ਪੰਜਾਬ ਸਰਕਾਰ ਬਿਲਕੁਲ ਹੀ ਨਿਕੰਮੀ ਸਰਕਾਰ ਹੈ। ਇਸ ਲਈ ਪੰਜਾਬ ਸਰਕਾਰ ਜੋ ਵੀ ਕਰ ਰਹੀ ਹੈ, ਬਹੁਤ ਹੀ ਗਲਤ ਕਰ ਰਹੀ ਹੈ ਲੋਕਾਂ ਦੇ ਨਾਲ। ਇਹਨਾਂ ਨੂੰ ਲੋਕਾਂ ਨੇ ਇੱਕ ਆਪਣਾ ਤਾਜ ਪਹਿਨਾਇਆ ਸੀਗਾ ਕਿ ਆਪਣੀ ਸੁਰੱਖਿਆ ਦਾ, ਲੇਕਿਨ ਇਹ ਸਰਕਾਰ ਬਿਲਕੁਲ ਨਾਕਾਮ ਹੋ ਚੁੱਕੀ ਹੈ। ਇਸ ਲਈ ਸਾਡਾ ਵਰਿਸ਼ਠ ਨੇਤਾ, ਬੀਜੇਪੀ ਨੇਤਾ ਔਰ ਸਾਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਗੇ ਔਰ ਸਾਰਿਆਂ ਦੇ ਅੱਗੇ ਅਪੀਲ ਹੈ ਕਿ ਪੰਜਾਬ ਦੇ ਵਿੱਚ ਰਾਸ਼ਟਰ ਸ਼ਾਸਨ ਲਾਇਆ ਜਾਏ ਤਾਂ ਜੋ ਪੰਜਾਬ ਨੂੰ ਬਚਾਇਆ ਜਾਏ, ਕਿਉਂਕਿ ਪੰਜਾਬ ਦੀ ਅਰਥ ਵਿਵਸਥਾ ਇਸ ਤਰ੍ਹਾਂ ਨਾਲ ਬੇਕਾਬੂ ਹੋ ਚੁੱਕੀ ਹੈ ਔਰ ਲੋਕਾਂ ਨੂੰ ਨਸ਼ੇ ਦੇ ਨਾਲ, ਗ੍ਰਨੇਡ ਦੇ ਨਾਲ ਬਿਲਕੁਲ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ। ਇਸ ਲਈ ਪੰਜਾਬ ਸਰਕਾਰ ਬਿਲਕੁਲ ਹੀ ਖਤਮ ਕਰ ਦਿੱਤੀ ਜਾਏ ਔਰ ਇੱਥੇ ਰਾਸ਼ਟਰ ਸ਼ਾਸਨ ਲਾਇਆ ਜਾਏ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਮੰਡਲ ਸੁਜਾਨਪੁਰ ਵੱਲੋਂ ਕੀਤਾ ਗਿਆ, ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਇਹਨਾਂ ਦੀਆਂ ਨਾਕਾਮੀਆਂ ਦੇ ਉੱਤੇ, ਭਾਜਪਾ ਦੇ ਵਰਿਸ਼ਠ ਨੇਤਾ ਦੇ ਘਰ ਗ੍ਰਨੇਡ ਹਮਲਾ ਹੋਣਾ ਤੇ ਆਮ ਪਬਲਿਕ ਦੇ ਨਾਲ ਕੀ ਸਲੂਕ ਹੋ ਰਿਹਾ, ਹਰ ਪਾਸੋਂ ਇਹ ਸਰਕਾਰ ਦੀ ਨਿਖੇਧੀ ਹੋ ਰਹੀ ਆ ਔਰ ਸ਼ਰਮ ਹੋਵੇ ਤੇ ਸਵੇਰੇ ਅਸਤੀਫਾ ਦੇ ਦਿੱਤਾ ਜਾਏ। ਜੈ ਸ਼੍ਰੀ ਰਾਮ। ਦੇਖੋ, ਇਹ ਨਸ਼ਾ ਮੁਕਤ ਪੰਜਾਬ ਕਹਿਣ ਨਾਲ ਨਹੀਂ ਹੋਣਾ। ਅੱਜ ਵੀ ਤੁਸੀਂ ਦੇਖੋ ਵੀ ਪੁਲਿਸ ਜਿਹੜੀ ਆ ਕਾਗਜ਼ੀ ਕਾਰਵਾਈ ਕਰੀ ਜਾਣ ਡਈ ਔਰ ਕਾਫੀ ਪੁਲਿਸ ਮੁਲਾਜ਼ਮ ਹੀ ਚਿੱਟਾ ਵੇਚਦੇ ਕਾਬੂ ਕਰ ਰਹੇ ਨੇ। ਇਹ ਸਭ ਇੱਕ ਡਰਾਮੇਬਾਜ਼ੀ ਆ। ਖੁਦ ਸਰਕਾਰ ਦੇ ਵਿੱਚ ਮੰਤਰੀ ਵੀ ਹੈਗੇ ਨੇ ਜਿਹੜੇ ਇਸ ਨੂੰ ਵੇਚਦੇ ਆ। ਇਹਨਾਂ ਦੇ ਇੱਕ ਐਮਐਲਏ, ਰਿਟਾਇਰਡ ਆਈਪੀਐਸ ਅਫਸਰ, ਉਹ ਸ਼ਰੇਆਮ ਇਹਨਾਂ ਦੇ ਖਿਲਾਫ ਬੋਲਣ ਡਏ ਨੇ। ਲੋਕਾਂ ਅੱਗੇ ਅਪੀਲ ਆ ਕਿ ਥੋੜੇ ਜਾਗਰੂਕ ਹੋਣ, ਬਾਹਰ ਨਿਕਲਣ ਔਰ ਇਸ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ।
ਜਿਹੜੀ ਅੱਜ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਜੋ ਹਾਲਤ ਹੋ ਚੁੱਕੀ ਹੈ, ਜੋ ਰਾਤ ਨੂੰ ਸਾਬਕਾ ਮਿਨਿਸਟਰ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਜਿਹੜਾ ਅਟੈਕ ਹੋਇਆ ਗ੍ਰਨੇਡ ਦਾ, ਇਹ ਤੇ ਚਲੋ ਹੋਇਆ, ਇਹਦੇ ਤੋਂ ਪਹਿਲੇ ਕਿੰਨੇ ਹੋਏ ਨਾ। ਅੱਜ ਜਿੰਨੇ ਕੁ ਹਾਲਾਤ ਪੰਜਾਬ ਦੇ ਮਾੜੇ ਹੋ ਚੁੱਕੇ ਆ, ਮੈਨੂੰ ਲੱਗਦਾ ਕਿ ਭਾਰਤ ਸਰਕਾਰ, ਪੰਜਾਬ, ਮਤਲਬ ਭਾਰਤ ਦੇ ਵਿੱਚ ਜਿੰਨੀਆਂ ਵੀ ਚਾਹੇ ਸਟੇਟ ਦੀਆਂ ਸਰਕਾਰਾਂ ਰਹੀਆਂ ਨਾ ਜਾਂ ਮੌਜੂਦਾ ਜਿਹੜੀਆਂ ਚੱਲ ਰਹੀਆਂ ਨਾ, ਇਹ ਉਹਦੇ ਸਾਰਿਆਂ ਦੇ ਵਿੱਚੋਂ ਜੇ ਕੱਢਿਆ ਜਾਏ ਤੇ ਪੰਜਾਬ ਦੀ ਨਿਕੰਮੀ ਸਰਕਾਰ ਅੱਜ ਦੇਸ਼ ਦੇ ਵਿੱਚ ਸਾਬਤ ਹੋਈ ਹੈ, ਪੰਜਾਬ ਦੀ ਸਟੇਟ ਸਰਕਾਰ ਜਿਹੜੀ ਆ, ਕਿਉਂਕਿ ਇਹਦਾ ਨਾ ਤੇ ਇਹਦੀ ਅਰਥ ਵਿਵਸਥਾ ਵੀ ਚੌਪਟ ਹੋ ਚੁੱਕੀ ਆ, ਕਾਨੂੰਨ ਵਿਵਸਥਾ ਇਹਦੀ ਚੌਪਟ ਹੋ ਚੁੱਕੀ ਦੀ ਆ। ਮਤਲਬ ਹਾਲਾਤ ਇੰਨੇ ਆ ਕਿ ਬਦ ਤੋਂ ਬੱਤਰ ਹੋ ਚੁੱਕੇ ਦੇ ਨੇ ਔਰ ਇੰਨੀ ਕੁ ਬੇਸ਼ਰਮ ਸਰਕਾਰ ਆ ਕਿ ਮਤਲਬ ਜੇ ਕੋਈ ਸ਼ਰਮ ਵਾਲਾ ਹੁੰਦਾ ਅਸਤੀਫਾ ਦੇ ਦਿੰਦਾ, ਲੇਕਿਨ ਇੰਨੀ ਕੁ ਬੇਸ਼ਰਮ ਸਰਕਾਰ ਆ, ਅਸਤੀਫਾ ਮਤਲਬ ਕਿ ਇਹਦੀ ਸਿਹਤ ਤੇ ਕੋਈ ਫਰਕ ਨਹੀਂ ਪੈ ਰਿਹਾ ਆ। ਬਹੁਤ ਹਾਲਾਤ ਮਾੜੇ ਹੋਣ ਜਾ ਰਹੇ ਨੇ। ਇਹ ਤੇ ਪੰਜਾਬ ਦੀ ਜਨਤਾ ਨੂੰ ਜਾਗਣੇ ਪੈਣਾ ਆ, ਕਿਉਂਕਿ ਇਸ ਸਰਕਾਰ ਨੂੰ ਬਦਲਣੇ ਪੈਣਾ ਆ, ਨਹੀਂ ਤਾਂ ਪੰਜਾਬ ਨੂੰ ਇੰਨੀ ਕੁ ਜ਼ਿਆਦਾ ਅੱਗ ਲੱਗ ਜਾਣੀ ਆ ਕਿ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਜਾਣੇ ਨੇ। ਔਰ ਮੈਨੂੰ ਲੱਗਦਾ ਕਿ ਇਹ ਸਾਨੂੰ ਸਾਰਿਆਂ ਨੂੰ, ਆਮ ਜਨਤਾ ਨੂੰ ਇਸ ਸੰਬੰਧ ਦੇ ਵਿੱਚ ਪ੍ਰੋਟੈਸਟ ਕਰਨਾ ਚਾਹੀਦਾ, ਜੋ ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਹੋ ਗਿਆ ਦਾ। ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੁਲਿਸ ਦਾ ਵੀ ਫੇਲੀਅਰ ਆ। ਪੁਲਿਸ ਦੀ ਇੰਟੈਲੀਜੈਂਸ ਕਿੱਥੇ ਆ? ਕੀ ਉਹਨੂੰ ਪਤਾ ਨਹੀਂ ਲੱਗਦਾ? ਜੇ ਮੰਨ ਲਓ ਕਿ ਚੀਫ ਮਿਨਿਸਟਰ ਸੁੱਤਾ ਪਿਆ ਆ, ਹੈਂ, ਉਹਨੂੰ ਪਤਾ ਨਹੀਂ ਲੱਗਦਾ ਕਿ ਮੇਰੇ ਪੰਜਾਬ 'ਚ ਕੀ ਹੋ ਰਿਹਾ, ਤੇ ਕੀ ਪੁਲਿਸ ਦੀ ਜਿਹੜੀ ਇੰਟੈਲੀਜੈਂਸ ਹੈ, ਉਹਦੇ ਅਫਸਰ ਹੈ, ਇਹ ਕਿੱਥੇ ਨੇ? ਇਹ ਵੀ ਸੁੱਤੇ ਪਏ ਨੇ। ਇਹਦਾ ਮਤਲਬ ਜੈਸਾ ਰਾਜਾ ਹੈ ਤੇ ਵੈਸੇ ਹੀ ਇਹਦਾ ਪ੍ਰਸ਼ਾਸਨ ਹੋ ਚੁੱਕਿਆ ਦਾ। ਹਾਲਾਤ ਮਾੜੇ ਨੇ, ਇਸ ਲਈ ਲੋਕਾਂ ਨੂੰ ਜਾਗਣੇ ਪੈਣਾ, ਪ੍ਰੋਟੈਸਟ ਕਰਨੇ ਪੈਣਾ। ਔਰ ਕਿਉਂਕਿ ਪੁਲਿਸ ਵੀ ਸੁਰੱਖਿਅਤ ਨਹੀਂ ਆ, ਉਹਦੇ ਆਪਣੇ ਰਾਤ ਨੂੰ ਤੇ ਕਿਸੇ ਆਮ ਬੰਦੇ ਨੂੰ ਕੋਈ ਖੁਦਾ ਨਾ ਖਾਸਤਾ ਕੋਈ ਪੈ ਜਾਂਦੀ ਹੈ, ਮਤਲਬ ਬਿਪਤਾ ਪੈ ਜਾਂਦੀ ਆ, ਤੇ ਉਹਦੇ ਲਈ ਤੇ ਗੇਟ ਵੀ ਬੰਦ ਹੁੰਦਾ। ਤੇ ਇਸ ਲਈ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇਹ ਮਤਲਬ ਪੰਜਾਬ ਦੀ ਜਨਤਾ ਨੂੰ ਜਾਗਣੇ ਪੈਣਾ ਔਰ ਪ੍ਰੋਟੈਸਟ ਕਰਨੇ ਪੈਣਾ।